ਉਸ ਬੇਅੰਤ ਪਰਮਾਤਮਾ ਦੇ ਰੰਗਾਂ ਦੀਆਂ ਗੱਲਾਂ ਕਰਦੇ ਹਾਂ। ਪੂਰੇ ਬ੍ਰਹਿਮੰਡ ਦੇ ਵਿੱਚ ਆਪਣੀ ਧਰਤੀ ਇੱਕ ਬਿੰਦੂ ਦੇ ਬਰਾਬਰ ਹੈ ਤੇ ਅਸੀਂ ਸਾਰੇ ਇਸ ਬਿੰਦੂ ਦੇ ਵਿੱਚ ਕੀੜਿਆਂ ਵਾਂਗ ਭੱਜੇ ਫਿਰਦੇ ਹਾਂ। ਕੋਈ ਕਿਸੇ ਗੱਲ ਦਾ ਮਾਣ ਤੇ ਹੰਕਾਰ ਲੈ ਕੇ ਤੁਰਿਆ ਫਿਰਦਾ ਹੈ ਤੇ ਕੋਈ ਕਿਸੇ ਗੱਲ ਦਾ। ਬੇਅੰਤ ਵਾਹਿਗੁਰੂ ਦਾ ਖੇਡ ਬੜਾ ਨਿਆਰਾ ਹੈ। ਕਹਿੰਦੇ ਜੋ ਸਮਝ ਗਿਆ ਉਹ ਪਾਸ ਹੋ ਜਾਂਦਾ ਹੈ, ਜੋ ਨਹੀਂ ਸਮਝਦਾ ਉਹ ਫੇਲ ਹੋ ਜਾਂਦਾ ਹੈ। ਇੱਕ ਸਕੂਲ ਵਾਂਗ ਪੜ੍ਹਾਈ ਤੇ ਵਿੱਚ ਪ੍ਰੀਖਿਆ ਤੇ ਉਸ ਤੋਂ ਬਾਅਦ ਨਤੀਜੇ ਨਿਕਲਦੇ ਨੇ। ਸਾਨੂੰ ਇੱਕ ਇੱਥੇ ਪੱਧਰਾ ਖੇਤ ਦੇ ਦਿੱਤਾ ਜਾਂਦਾ ਕਿ ਇਸ ਦੇ ਵਿੱਚ ਤੁਸੀਂ ਜੋ ਕੁਝ ਵੀ ਬੀਜੋਗੇ ਉਸ ਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ। ਪਰ ਸਾਨੂੰ ਵਿਚਾਰਾਂ ਦੇ ਵਿੱਚ ਇਹੀ ਨਹੀਂ ਪਤਾ ਲੱਗਦਾ ਕਿ ਅਸੀਂ ਇਸ ਖਾਲੀ ਖੇਤ ਦੇ ਵਿੱਚ ਕੀ ਕੁਝ ਬੀਜੀ ਜਾਂਦੇ ਹਾਂ ਤੇ ਇਸ ਦਾ ਫਲ ਨਿਕਲ ਕੇ ਕੀ ਆਵੇਗਾ। ਹੁਣ ਐਡਾ ਵੱਡਾ ਅਜਿਹਾ ਅਜੀਬ ਖੇਡ ਇੱਕ ਅਸੀਮ ਵਾਹਿਗੁਰੂ ਹੀ ਰਚ ਸਕਦਾ ਹੈ ਤੇ ਅਸੀਂ ਕਈ ਵਾਰ ਮਾਣ ਹੰਕਾਰ ਦੇ ਵਿੱਚ ਉਸ ਪਰਮਾਤਮਾ ਨੂੰ ਕੀ ਕੁਝ ਕਹਿ ਦਿੰਦੇ ਹਾਂ। ਮਾਣ ਤੇ ਹੰਕਾਰ ਦੇ ਵਿੱਚ ਜਿਹੜੇ ਗੁਣ ਗੁਰੂ ਸਾਹਿਬ ਜੀ ਪਰਮਾਤਮਾ ਦੇ ਦੱਸਦੇ ਨੇ ਕਿ ਨਿਰਭਉ ਨਿਰਵੈਰ, ਉਹ ਅਸੀਂ ਆਪਣੇ ਉੱਤੇ ਲਾਗੂ ਕਰਦੇ ਹਾਂ ਕਿ ਨਾ ਸਾਨੂੰ ਕਿਸੇ ਦਾ ਡਰ ਆ, ਨਾ ਹੀ ਕਿਸੇ ਦਾ ਵੈਰ ਆ। ਜਦ ਕਿ ਜਦੋਂ ਸਾਡਾ ਕਿਸੇ ਦੇ ਨਾਲ ਵੈਰ ਪੈ ਜਾਂਦਾ, ਫੇਰ ਹੀ ਅਸੀਂ ਆਪਣੇ ਆਪ ਨੂੰ ਨਿਰਭਉ ਤੇ ਨਿਰਵੈਰ ਕਹਿੰਦੇ ਹਾਂ। ਤੇ ਪਰਮਾਤਮਾ ਦੇ ਵਿੱਚ ਅਸਲ ਇਹ ਗੁਣ ਨੇ, ਨਾ ਹੀ ਉਹਦਾ ਕਿਸੇ ਦੇ ਨਾਲ ਕੋਈ ਵੈਰ ਹੈ, ਨਾ ਹੀ ਉਸ ਨੂੰ ਕਿਸੇ ਦਾ ਕੋਈ ਡਰ ਹੈ, ਕਿਉਂਕਿ ਗੁਰੂ ਜੀ ਕਹਿੰਦੇ ਕਿ ਉਸ ਦੇ ਬਰਾਬਰ ਕੋਈ ਦੂਜਾ ਹੈ ਹੀ ਨਹੀਂ। ਪੂਰੇ ਬ੍ਰਹਿਮੰਡ ਵਿੱਚ ਜਿੱਥੇ ਧਰਤੀ ਇੱਕ ਬਿੰਦੂ ਦੀ ਨਿਆਈ ਹੈ, ਪਰ ਸਾਨੂੰ ਇਹ ਧਰਤੀ ਕਿੰਨੀ ਵੱਡੀ ਜਾਪਦੀ ਹੈ। ਹੁਣ ਗੱਲ ਕਰੀਏ ਭਾਣੇ ਦੀ। ਜੋ ਬੰਦਾ ਉਸ ਪਰਮਾਤਮਾ ਦੇ ਭਾਣੇ ਦੇ ਵਿੱਚ ਰਹਿੰਦਾ ਹੈ ਉਹ ਸਹਿਜਧਾਰੀ ਹੁੰਦਾ ਹੈ। ਜੋ ਭਾਣੇ ਦੇ ਵਿੱਚ ਨਹੀਂ ਹੁੰਦਾ ਉਹ ਆਪਣੀ ਮਨਮਤ ਦੁਆਰਾ ਜੀਵਨ ਦੇ ਵਿੱਚ ਵਿਚਰਦਾ ਹੈ। ਤੁਸੀਂ ਵੇਖਿਆ ਹੋਣਾ ਕਿ ਜੀਵਨ ਦੇ ਵਿੱਚ ਇੱਕ ਨੱਠ ਭੱਜ ਲੱਗੀ ਹੈ, ਇਹ ਰੇਸ ਜਿੱਤਾਂ ਦੀ ਹੈ। ਨੱਠ ਭੱਜ ਵੀ ਅਜਿਹੀ ਜਾਪਦੀ ਹੈ ਕਿ ਅਸੀਂ ਇੱਕ ਦੂਸਰੇ ਤੋਂ ਅੱਗੇ ਨਿਕਲਣਾ ਚਾਹੁੰਦੇ ਹਾਂ, ਪਰ ਜਦੋਂ ਹੀ ਇਹ ਰੇਸ ਜਿੱਤਣ ਦੀ ਵਾਰੀ ਆਉਣ ਲੱਗਦੀ ਹੈ ਤਾਂ ਰੇਸ ਦੁਬਾਰਾ ਤੋਂ ਸ਼ੁਰੂ ਹੋ ਜਾਂਦੀ ਹੈ, ਇਹ ਖਤਮ ਨਹੀਂ ਹੁੰਦੀ। ਇਸ ਰੇਸ ਨੂੰ ਖਤਮ ਕਰਨ ਲਈ ਗੁਰਬਾਣੀ ਦੇ ਵਿੱਚ ਇੱਕ ਤਰੀਕਾ ਦੱਸਿਆ ਹੈ। ਗੁਰੂ ਜੀ ਕਹਿੰਦੇ ਇਸ ਤਰੀਕੇ ਦੇ ਨਾਲ ਇਸ ਰੇਸ ਦੇ ਵਿੱਚ ਭਾਗ ਲਓ, ਫਿਰ ਤੁਸੀਂ ਜ਼ਰੂਰ ਜਿੱਤੋਗੇ। ਹੁਣ ਉਹ ਤਰੀਕਾ ਕੀ ਹੈ?
ਕਿੱਥੋਂ ਲੱਭੇਗਾ? ਉਸ ਦੀ ਖੋਜ ਅਸੀਂ ਗੁਰਬਾਣੀ ਦੇ ਵਿੱਚੋਂ ਕਰਨੀ ਹੈ। ਉਸ ਵਾਕ ਨੂੰ ਅਸੀਂ ਬਾਣੀ ਦੇ ਵਿੱਚੋਂ ਲੱਭਣਾ ਹੈ। ਜਦੋਂ ਹੁਣ ਬਾਣੀ ਤੁਸੀਂ ਪੜ੍ਹੋਗੇ ਤਾਂ ਜ਼ਰੂਰ ਖੋਜਣਾ, ਤੁਹਾਡੇ ਸਾਹਮਣੇ ਉਹ ਸ਼ਬਦ ਜ਼ਰੂਰ ਆਵੇਗਾ ਜਿੱਥੇ ਇਹ ਜੀਵਨ ਦੀ ਰੇਸ ਨੂੰ ਜਿੱਤਣ ਦਾ ਜ਼ਿਕਰ ਕੀਤਾ ਹੋਵੇਗਾ। ਸੰਗਤ ਜੀ, ਇੱਕ ਛੋਟਾ ਜਿਹਾ ਸਵਾਲ ਹੈ, ਸਿਮਰਨ ਮਾਰਗ ਦੇ ਵਿੱਚ ਜੀਵ ਨੂੰ ਕਿਸ ਚੀਜ਼ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ? ਆਪਸ਼ਨ ਏ ਧਨ, ਆਪਸ਼ਨ ਬੀ ਸਹਿਜ, ਆਪਸ਼ਨ ਸੀ ਗੁੱਸੇ ਦੀ। ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।